ਇੱਕ ਜੈਸਟ੍ਰੋਲੋਜੀ ਪਰਮੋਸ਼ਨ ਕਰਕੇ ਜਿਹੜੀ ਮੈਂ 3-4 ਮਹੀਨੇ ਪਹਿਲਾਂ ਤੁਹਾਨੂੰ ਵੀ ਨੋਮਰਿਕ ਪਰਵੈਰੋ ਨੇ ਵਾਲੇ ਤੇ ਉਹ 3-4 ਮਹੀਨੇ ਪਹਿਲਾਂ ਮੈਨੂੰ ਜਿੱਦ ਤੱਕ ਮੈਂ ਉਹ ਪ੍ਰੋਮੋਸ਼ਨਾਂ ਬੰਦ ਵੀ ਕਰਤੀਆਂ 3-4 ਮਾਦਦ ਮੰਦ ਮੈਂ ਕੋਈ ਵੀ ਹੋ ਜੈਸਟ੍ਰੋਲੋਜੀ ਪ੍ਰੋਮੋਸ਼ਨ ਮੇਰੇ ਪੋਸਟ ਵੀ ਅਪਲੋਡ ਨਹੀਂ ਕੀਤਾ ਤੇ ਹੁਣ ਸਵੇਰ ਤੇ ਮੈਨੂੰ ਇਹਨਾਂ ਦੁਖੀ ਕੋਈ ਮੇਰਾ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਵਾਸਤੇ ਕੋ ਦੋ ਦਿਨ ਦਾ ਟਾਈਮ ਆ ਤੀਸਰੇ ਦਿਨ ਨਾਲ ਤੇਰੇ ਵੱਲ ਦੇਖਣਾ ਨਾ ਤੇਰੇ جواب ਵਾ ਦੇਖਣਾ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਬਰੋਡ ਨਹੀਂ ਕਰਨੀ ਐ ਤੂੰ ਹਵੇ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ ਤੂੰ ਕਰਨੀ ਹੀ ਨਹੀਂ ਆ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਆਹ ਤੇ ਗੱਲ ਬਿਲਕੁਲ ਗਲਤ ਏ ਯਾਰ ਤੁਸੀਂ ਜਾੜ ਜਾੜ ਕੇ ਧੂਕੀ ਕਰਦੇ ਪਏ ਜੇ ਮੈਨੂੰ ਪਤਾ ਕਿ ਕੋਈ ਮੈਨੂੰ ਜਾੜ ਕੇ ਡਰਾਉਂਦਾ ਪਿਆ ਕੋਈ ਕੀ ਤਮ ਕੀ ਨੀ ਦਵਾ ਕੇ ਹੱਥ ਜੋੜ ਕੇ ਆਹ ਯਾ ਕਿ ਤੁਹਾਨੂੰ ਆ ਕਿ ਮੈਂ ਕਿਤੇ ਵੀ ਤੁਹਾਨੂੰ ਅਜੇ ਨਹੀਂ ਮੰਗਦੀ ਮੈਂ ਸਾਰੇ ਤੁਹਾਨੂੰ ਮੰਗਦੀ ਐ ਕੱਲ ਤਾਂ ਮੈਂ ਉਹ ਮੇਰ ਮਤਲਬ ਮੈਨੂੰ ਖਾਡਦਾ ਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਅਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਦੀ ਰਹੇਂਗੀ ਸਿਰ ਇੱਕ ਜੈਸਟ੍ਰੋਲੋਜੀ ਪ੍ਰੋਮੋਸ਼ਨ ਕਰਕੇ ਜਿਹੜੀ ਮੈਂ 3-4 ਮਹੀਨੇ ਪਹਿਲਾਂ ਜਦੋਂ ਮੈਂ ਨਾਮਿਤ ਪਰਮੈਨੈਂਟ ਹੋਵਾਂਗੀ ਤੇ ਉਹ 3-4 ਮਹੀਨੇ ਪਹਿਲਾਂ ਮੇਰੇ ਤੇ ਮੈਂ ਉਹ ਪ੍ਰੋਮੋਸ਼ਨਾਂ ਬੰਦ ਵੀ ਕਰਤੀਆਂ 3-4 ਮਾਤ ਤੋਂ ਮੰਨ ਮੈਂ ਕੋਈ ਵੀ ਹੋ ਜੈਸਟ੍ਰੋਲੋਜੀ ਪਰ ਉਸ ਨੂੰ ਕੋਸ਼ਿਸ਼ ਵੀ ਅਪਲੋਡ ਨਹੀਂ ਕੀਤਾ ਤੇ ਹੁਣ ਸਵੇਰ ਦੇ ਮੈਨੂੰ ਇਨਾ ਦੁਖੀ ਕੋਈ ਮੇਰਾ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਦੇ ਕੋਈ ਦੋ ਦਿਨ ਦਾ ਟਾਈਮ ਆ ਤੀਸਰੇ ਦਿਨ ਨਾ ਹੀ ਤੇਰੇ ਵੱਲ ਦੇਖਣਾ ਨਾ ਤੇਰੇ ਜੁਆਗਵਾ ਦੇਖਣਾ ਕੇਵਲ ਨਹੀਂ ਦੇਖਣਾ ਮੇਰਾ ਫਾਈਰ ਮਾਤਾ ਦਾ ਬੇਬੀ ਆ ਤੇ ਹਰ ਮੈ ਮੇਰਾ ਫੋਨ ਦੋਇਸ ਇੰਜੈਕਸ਼ਨ ਵਾਲੇ ਮੇਰੇ ਨਾ ਦਿਮਾਗ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਫੋਨ ਰੋਣ ਕਿ ਮੇਰਾ ਦਿਮਾਗ ਖਰਾਬ ਹੋ ਗਿਆ ਮੈਂ ਅੱਜ ਤੱਕ ਜੋ ਸੋਸ਼ਲ ਮੀਡੀਆ ਤੇ ਅਕਊਰੀਆਂ ਮੇਰਾ ਫਸਟ ਡੇ ਆ ਕਿ ਮੈਨੂੰ ਇਹ ਨਾ ਬੈਡ ਫੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਨੀਆਂ ਹਾਂ ਲੇਕਿਨ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀਆਂ ਤੂੰ ਫੋਟੋ ਵੀ ਸ਼ੂਟ પાਕੇ ਵੀ ਤੋਂ ਨਹੀਂ ਕਰਨੀਆਂ ਤੂੰ ਕਰਨੀਆਂ ਹੀ ਨਹੀਂ ਆ ਜਿਹੜਾ ਇਹਨਾਂ ਲੋਕ ਕਰਦੇ ਪਏ ਆ ਹੋਰ ਮੈਨੂੰ ਦੱਸੋ ਨਾ ਕਿ ਮੈਂ ਗਲਤ ਕਿੱਥੇ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ ਦੇ ਸਿੰਪਲ ਵੀਡੀਓ ਤੇ ਗੱਲ ਲਾਤੇ ਜੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਮੈਂ ਕੋ ਛੋਟੇ ਕੱਪੜੇ ਜਾਂ ਹਾਂ ਦਾ ਲਾਦਾ ਗੇਰੇ ਆਈ ਡੈਟਾ ਸ਼ਾਰਟਸ ਪਾ ਲੇ ਸ਼ਾਰਟ ਟੌਪ ਪਾ ਲਈ ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ ਆਹ ਤੇ ਗਲਤ ਬਿਲਕੁਲ ਗਲਤ ਯਾਰ ਕੋਈ ਜਾਰ-ਜਾਰ ਕੇ ਦੁਖੀ ਕਰਦੇ ਪਏ ਜੇ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਕੋਈ ਕੁਸ਼ ਕਰੀ ਜਾਂਦਾ ਜਿਹਨਾਂ ਰਮ ਕੀਤਾ ਪਿਆ ਮੇਰਾ ਯਾਰ ਤੂੰ ਅੱਜ ਦੇ ਸਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਕੋਈ ਕੋਈ ਕਰਿਆ ਤਾਂ ਉਹ ਫੋਨ ਪ੍ਰਾਈਵੇਟ ਪਰ ਸਿੰਪਲ ਵੀਡੀਓਸ ਕਰਦੀ ਕਿੱਥੇ ਆ ਨਾ ਉਹ ਥੇ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾਸ ਹਾਸ ਕੱਪੜੇ ਪਾਏ ਹੁੰਦੇ ਆ ਕੀ ਕੁਛ ਕਰਦੀਆਂ ਛੜਕਾਂ ਤੇ ਮੈਰੀਆਂ ਵੀਡੀਓ ਬਣਾਉਣ ਕਰਉਂਦੀ ਐ ਮੈਂ ਬਹੁਤ ਘੱਟ ਬਾਰ ਬਾਰ ਕੇ ਵੀਡੀਓ ਅਪਲੋਡ ਕਰਦੀ ਆ ਤੋ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਮੈਨੂੰ ਤਾਂ ਕਰਦੇ ਪਏ ਹੋ ਯਾਰ ਫੇਕ ਆਈਡੀਆਸ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਟਾਰਗੇਟ ਡਰਾਉਣ ਦਾ ਪਿਆ ਕੋਈ ਕੀ ਤਮ ਕੀ ਨਾ ਬੜਾ ਹੱਥ ਜੋੜ ਕੇ ਆਹ ਯਕਿਨਿਤ ਤਾ ਹੋ ਕਿ ਮੈਂ ਕਿਤੇ ਤੁਮਾਂ ਕੋਈ ਨਹੀਂ ਮੰਗਦੀ ਮੈਂ ਜ਼ਾਰੇ ਨੂੰ ਮੰਗਦੀ ਆ ਔਰ ਮੇਰੇ ਤਾਂ ਕਰਨਾ ਬੰਦ ਕਰ ਦੋ ਯਾਰ ਬਹੁਤ ਹੋ ਗਿਆ ਸਵੇਰ ਤੋਂ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਂ ਪਾਗਲ ਥੋੜੀ ਨਾ ਜਿਹੜੀ ਚੀਜ਼ ਤੋਂ ਮੈਂ ਕੀਤਾ ਮੈਂ ਜਿਹੜੀ ਚੀਜ਼ ਹਰ ਵਾਰ ਰੁਕਦੀ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਵੀ ਮੰਗੀ ਆ ਪਰ ਯਾਰੋਂ ਤਾਂ ਉਹਦੇ ਮੇਰੇ ਨੂੰ ਕੀਤਾ ਪਿਆ ਇੱਕ ਐਸਟ੍ਰੋਲੋਜੀ ਪ੍ਰਮੋਸ਼ਨ ਕਰਕੇ ਜਿਹੜੀ ਮੈਂ 3-4 ਮਹੀਨੇ ਪਹਿਲਾਂ ਜਦੋਂ ਮੈਂ ਨਮਿਤ ਪਰਵਾੜੇ ਵਾਰਨਿੰਗ ਦਿੱਤੀ ਉਹ 3-4 ਮਹੀਨੇ ਬਣਾ ਮੇਰੇ ਤੋਂ ਮੈਂ ਉਹ ਪ੍ਰਮੋਸ਼ਨ ਆ ਬੰਦ ਵੀ ਕਰਤੀ ਆ 3-4 ਮਹੀਨਾਂ ਤੋਂ ਬਾਅਦ ਮੈਂ ਕੋਈ ਵੀ ਹੋ ਜੇ ਐਸਟ੍ਰੋਲੋਜੀ ਪ੍ਰਮੋਸ਼ਨ ਕੋਸ਼ਿਸ਼ ਵਿੱਚ ਅਪਲੋਡ ਨਹੀਂ ਕੀਤਾ ਹੁਣ ਸਵੇਰ ਦੇ ਮੈਨੂੰ ਇਨਾ ਦੁਖੀ ਕੋਈ ਮੇਰਾ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਫਸਟ ਕੋਈ ਦੋ ਦਿਨ ਦਾ ਟਾਈਮ ਆ ਤੀਸਰੇ ਦਿਨ ਨਾ ਹੀ ਤੇਰੇ ਵੱਲ ਦੇਖਣਾ ਨਾ ਤੇਰੇ جواب ਵੱਲ ਦੇਖਣਾ ਕੇਵਲ ਨਹੀਂ ਦੇਖਣਾ ਮੇਰਾ 5 ਮਾਂ ਦਾ ਬੇਬੀ ਆ ਤੇ ਹਰ ਮੈਨੂੰ ਮੇਰਾ 5 ਮਹੀਨہ ਹੋਇਆ ਇੰਜੈਕਸ਼ਨ ਵਾਲੇ ਜਦ ਮੇਰੇ ਨਾ ਦਿਮਾਗ ਤੇ ਮੇ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਫੋਨ ਹੋਣ ਕਿ ਮੇਰਾ ਦਿਮਾਗ ਖਰਾਬ ਹੋ ਗਿਆ ਮੈਂ ਅੱਜ ਤੱਕ ਵੀ ਸੋਸ਼ਲ ਮੀਡੀਆ ਤੇ ਬਿਊਰ ਹੋ ਰਹੀਆਂ ਮੇਰਾ ਫਸਟ ਡੇ ਆ ਕੇ ਮੈਨੂੰ ਇਨਾ ਬੈਡ ਫੀਲ ਹੁੰਦਾ ਪਿਆ ਨਾ ਮੈਨੂੰ ਕਹਿੰ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਦੀਆਂ ਹਨ ਲੇਕਿਨ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ ਫਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਦੀ ਆ ਤੂੰ ਕਰਨੀ ਆ ਹੀ ਨਹੀਂ ਆ ਜਿਹੜਾ ਇਹਨਾਂ ਲੋਕ ਕਰਦੇ ਪਏ ਆ ਹਣ ਮੈਨੂੰ ਦੱਸੋ ਨਾ ਕਿ ਮੈਂ ਗਲਤ ਕਿੱਥੇ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ ਦੇ ਸਿੰਪਲ ਵੀਡੀਓ ਤੇ ਗੱਲ ਲਾਤੇ ਜੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਮੈਂ ਕੁਝ ਛੋਟੇ ਕੱਪੜੇ ਜਾਂ ਹਾਂ ਦਾ ਲੱਦਾ ਕੇ ਮੇਰੇ ਆਈ ਡੈਟਾ ਸ਼ਾਰਟਸ ਪਾ ਲੇ ਸ਼ਾਰਟ ਟੌਪ ਕਾ ਨਹੀਂ ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ ਆ ਤੇ ਗਲਤ ਬਿਲਕੁਲ ਗਲਤ ਯਾਰ ਕੋਈ ਜਾਰ-ਜਾਰ ਕੇ ਦੁਖੀ ਕਰਦੇ ਪਏ ਜੇ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਕੋਈ ਕੁਝ ਕਰੀ ਜਾਂਦਾ ਜਿਹਨਾਂ ਰਮ ਕੀਤਾ ਪਿਆ ਮੇਰਾ ਯਾਰ ਤੋਂ ਅੱਜ ਦੇ ਇਸ਼ਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਕੋਈ ਕੋਈ ਕਰਿਆ ਤਾਂ ਉਹ ਕੋਈ ਪ੍ਰਾਈਵੇਟ ਪਰ ਸਿੰਪਲ ਵੀਡੀਓਸ ਕਰਦੀ ਕਿੱਥੇ ਆ ਨਾ ਉਹ ਦਈ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾਸ ਹਾਸ ਕੱਪੜੇ ਪਾਏ ਹੁੰਦੇ ਆ ਕੀ ਕੁਛ ਕਰਦੀ ਛੜਕਾਂ ਤੇ ਮੈਰੀਆ ਵੀਡੀਓ ਬਣਾਉਣ ਕਰੂੰਦੀ ਐ ਮੈਂ ਬਹੁਤ ਘੱਟ ਵਾਰ ਜਾ ਕੇ ਵੀਡੀਓ ਅਪਲੋਡ ਕਰਦੀ ਹਾਂ ਓਏ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਮੈਨੂੰ ਤਾਂ ਕਰਦੇ ਪਏ ਹੋ ਯਾਰ ਫੇਕ ਆਈਡੀਆਸ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਝਾੜ ਕੇ ਡਰਾਉਂਦਾ ਪਿਆ ਕੋਈ ਕੀ ਤਾਂ ਕਿਹਨ ਦਮ ਪਰ ਹੱਥ ਜੋੜ ਕੇ ਆ ਜਿਵੇਂ ਕਿ ਤਾਹਵਾ ਕਿ ਮੈਂ ਕਿਹ ਤੁਮ ਆ ਵੀ ਨਹੀਂ ਮੰਗਦੀ ਮੈਂ ਜ਼ਾਰੇ ਉਹ ਤਾਂ ਮੰਗਦੀ ਐ ਬੱਸ ਮੈਨੂੰ ਤਾਂ ਕੰਕਨ ਨਾ ਬੰਦ ਕਰ ਦੋ ਯਾਰ ਬਹੁਤ ਹੋ ਗਿਆ ਸਵੇਰ ਤੋਂ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਂ ਪਾਗਲ ਥੋੜੀ ਨਾ ਜਿਹੜੀ ਚੀਜ਼ ਤੋਂ ਮਨਾ ਕੀਤਾ ਮੈਂ ਚੀਜ਼ ਹਰ ਵਾਰ ਰੁਕੀਆਂ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਵੀ ਮੰਗੀ ਆ ਪਰ ਯਾਰੋਂ ਤਾਂ ਉਹਦੇ ਮੈਨੂੰ ਕਿਹਦੀ